ਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਿਸ ਤਰ੍ਹਾਂ ਚੌਕ ਚਾਂਦਨੀ ਦੇ ਵਿੱਚ ਹਿੰਦੂ ਧਰਮ ਦੀ ਲਾਜ ਰੱਖਣ ਦੀ ਖਾਤਰ ਆਪਣੀ ਸ਼ਹਾਦਤ ਕੁਰਬਾਨੀ ਦੇ ਰਹੇ ਆ, ਉਸ ਵੇਲੇ ਦੇ ਦਰਦਾਂ ਭਰੇ ਸੀਨ ਨੂੰ ਭਾਈ ਕਿਰਪਾਲ ਸਿੰਘ ਪਾਲ ਤਪਾ ਮੰਡੀ, ਦਾਸ ਬੁੱਧ ਸਿੰਘ ਖ਼ਾਲਸਾ ਢਪਾਲੀ ਦਾ ਕਵੀਸ਼ਰੀ ਜਥਾ ਉਸ ਵੇਲੇ ਦੇ ਦਰਦਾਂ ਭਰੇ ਸੀਨ ਨੂੰ ਇਉਂ ਬਿਆਨ ਕਰਦਾ ਜੀ।
ਓ ਮਨਾ ਮੇਰਿਆ ਸਿਮਰ ਪਰਮਾਤਮਾ ਨੂੰ, ਜਿਹੜਾ ਸੁੱਤੜੇ ਹੀ ਕਰਮ ਜਗਾਉਣ ਵਾਲਾ, ਬਾਦਸ਼ਾਹੀਆਂ ਸਰਦਾਰੀਆਂ ਬਖਸ਼ ਦੇਵੇ, ਗੁਰੂ ਤਖਤ ਦੇ ਉੱਤੇ ਬਿਠਾਉਣ ਵਾਲਾ, ਸਾਰੀ ਦੁਨੀਆ ਨੂੰ ਧਨ ਤੇ ਰਿਜ਼ਕ ਦੇਵੇ, ਗੁਰੂ ਵਿਛੜਿਆਂ ਤਾਈਂ ਮਿਲਾਉਣ ਵਾਲਾ, ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ ਜੀ, ਪਹਿਰੇਦਾਰ ਦਾ ਭੇਸ ਬਦਲਾਉਣ ਵਾਲਾ।
1675 ਆ ਤੇ 11 ਜਾਨ ਨਵੰਬਰ ਜੀ, ਜਬਰ ਜ਼ੁਲਮ ਦੀ ਵਗੀ ਹਨੇਰੀ, ਗਹਿਰਾ ਹੋਇਆ ਅੰਬਰ ਜੀ, ਗਹਿਰਾ ਹੋਇਆ ਅੰਬਰ ਜੀ।
ਸਿਰ ਦੇ ਕੇ ਬਲੀਦਾਨ ਜਗਤ ਤੇ ਧਰਮ ਦਾ ਦੀਪ ਜਗਾਉਣ ਲੱਗੇ, ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦ ਬਚਾਉਣ ਲੱਗੇ ਜੀ, ਰੁੜਦੀ ਹਿੰਦ ਬਚਾਉਣ ਲੱਗੇ।
1675 ਆ ਤੇ 11 ਜਾਨ ਨਵੰਬਰ ਜੀ, ਜਬਰ ਜ਼ੁਲਮ ਦੀ ਵਗੀ ਹਨੇਰੀ, ਗਹਿਰਾ ਹੋਇਆ ਅੰਬਰ ਜੀ, ਗਹਿਰਾ ਹੋਇਆ ਅੰਬਰ ਜੀ।
ਸਿਰ ਦੇ ਕੇ ਬਲੀਦਾਨ ਜਗਤ ਤੇ ਧਰਮ ਦਾ ਦੀਪ ਜਗਾਉਣ ਲੱਗੇ, ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦ ਬਚਾਉਣ ਲੱਗੇ ਜੀ, ਰੁੜਦੀ ਹਿੰਦ ਬਚਾਉਣ ਲੱਗੇ।
ਦਿਲੋਂ ਦਬਾਏ ਦਬਾ ਕੇ ਹਰ ਕੋਈ ਦਿੱਲੀ ਦੇ ਵਿੱਚ ਢੁਕਦਾ ਸੀ, ਦਰਦ ਕਹਾਣੀ ਦੇਖ ਦੇਖ ਕੇ ਦਿੱਲੀ ਦਾ ਦਿਲ ਦੁਖਦਾ ਸੀ, ਦਿੱਲੀ ਦਾ ਦਿਲ ਦੁਖਦਾ ਸੀ।
ਚੌਕ ਚਾਂਦਨੀ ਅੰਦਰ ਚੰਦਰੇ, ਐਸਾ ਚੰਦ ਚੜ੍ਹਾਉਣ ਲੱਗੇ, ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦ ਬਚਾਉਣ ਲੱਗੇ ਜੀ, ਰੁੜਦੀ ਹਿੰਦ ਬਚਾਉਣ ਲੱਗੇ।
ਮਾਰ ਚੌਂਕੜਾ ਸਤਿਗੁਰ ਬੈਠੇ, ਸੁਰਤੀ ਸੁਰਤ ਮਿਲਾਉਂਦੇ ਨੇ, ਨੂਰ ਨਿਰਾਲਾ ਨੂਰ ਇਲਾਹੀ, ਲੋਕੀ ਦਰਸ਼ਨ ਪਾਉਂਦੇ ਨੇ, ਲੋਕੀ ਦਰਸ਼ਨ ਪਾਉਂਦੇ ਨੇ।
ਹਿੰਦੂ ਮੁਸਲਮ ਸਿੱਖ ਸਭੀ ਸੁਣ ਸੁਣ ਕੇ ਬੁਰਾ ਮਨਾਉਣ ਲੱਗੇ। ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦੀ ਬਚਾਉਣ ਲੱਗੇ ਜੀ, ਰੁੜਦੀ ਹਿੰਦੀ ਬਚਾਉਣ ਲੱਗੇ।
ਸਤੀ ਦਾਸ ਤੇ ਮਤੀ ਦਾਸ ਵੀ ਦੋਵੇਂ ਧਰਮ ਵਾਲੇ ਗਏ। ਦਇਆਵਾਨ ਸੀ ਦਿਆਲ ਦਿਆਲਾ, ਦੇਗਾਂ ਵਿੱਚ ਉਬਾਲੇ ਗਏ, ਦੇਗਾਂ ਵਿੱਚ ਉਬਾਲੇ ਗਏ।
ਡਿੱਗਣ ਲੱਗਿਆ ਮਹਿਲ ਧਰਮ ਦਾ, ਥੱਲੇ ਥੰਮੀ ਲਾਉਣ ਲੱਗੇ। ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦੀ ਬਚਾਉਣ ਲੱਗੇ ਜੀ, ਰੁੜਦੀ ਹਿੰਦੀ ਬਚਾਉਣ ਲੱਗੇ।
ਦੇਖ ਦੇਖ ਕੇ ਦਰਸ਼ਕ ਦਰਦੀ ਨੈਣੋਂ ਨੀਰ ਬਹਾਉਂਦੇ ਨੇ। ਧਰਮ ਜਨੂਨੀ ਬੇਦਰਦੀ ਨਾਲ ਉਲਟੀ ਨਦੀ ਵਗਾਉਂਦੇ ਨੇ, ਉਲਟੀ ਨਦੀ ਵਗਾਉਂਦੇ ਨੇ।
ਪੰਡਤ ਕਾਜੀ ਮੁੱਲਾ ਸਿਆਣੇ ਮੂੰਹ ਵਿੱਚ ਉਂਗਲਾਂ ਪਾਉਣ ਲੱਗੇ। ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦੀ ਬਚਾਉਣ ਲੱਗੇ ਜੀ, ਰੁੜਦੀ ਹਿੰਦੀ ਬਚਾਉਣ ਲੱਗੇ।
ਨਾ ਬੁੱਤ ਪੂਜੇ ਤਿਲਕ ਨ ਲਾਏ, ਨਾ ਬੁੱਤ ਪੂਜੇ ਤਿਲਕ ਨ ਲਾਏ, ਨਾ ਗਲ ਜੰਜੂ ਪਾਏ ਤੈਂ, ਫਿਰ ਵੀ ਤਿਲਕ ਜਨੇਊ ਖਾਤਰ ਆਪਣੇ ਸੀਸ ਕਟਾਏ ਤੈਂ, ਆਪਣੇ ਸੀਸ ਕਟਾਏ ਤੈਂ।
ਭੰਨ ਚੁਰਾਹੇ ਜ਼ੁਲਮ ਠੀਕਰਾ ਅਰੰਗੇ ਸਿਰ ਪਾਉਣ ਲੱਗੇ। ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦੀ ਬਚਾਉਣ ਲੱਗੇ ਜੀ, ਰੁੜਦੀ ਹਿੰਦੀ ਬਚਾਉਣ ਲੱਗੇ।
ਚਾਰ ਸਪੇਰੇ ਪਹਿਰਾ ਲਾਤਾ ਨੇਜੇ ਤੇ ਤਲਵਾਰਾਂ ਦਾ, ਇਹੋ ਹੀ ਕਿਰਦਾਰ ਹੁੰਦਾ ਹੈ ਜੋ ਜ਼ੁਲਮੀ ਸਰਕਾਰਾਂ ਦਾ, ਜੋ ਜ਼ੁਲਮੀ ਸਰਕਾਰਾਂ ਦਾ।
ਜਦੋਂ ਜਲਾਲਦੀਨ ਜਲਾਦ ਵੀ ਜਲਦ ਜੋਸ਼ ਵਿੱਚ ਆਉਣ ਲੱਗੇ। ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦੀ ਬਚਾਉਣ ਲੱਗੇ ਜੀ, ਰੁੜਦੀ ਹਿੰਦੀ ਬਚਾਉਣ ਲੱਗੇ।
ਸੋਕ ਮਨਾਇਆ ਧੌਣਾਂ ਸੁੱਟੀਆਂ, ਸੋਕ ਮਨਾਇਆ ਧੌਣਾਂ ਸੁੱਟੀਆਂ ਮੋਰ ਚਕੋਰ ਜਨੌਰਾਂ ਨੇ। ਰਾਗ ਭੁੱਲ ਗਏ ਕੋਲ ਪਪੀਹੇ, ਪੁਸ਼ਪ ਤੇ ਆ ਕੇ ਭੌਰਾਂ ਨੇ, ਪੁਸ਼ਪ ਤੇ ਆ ਕੇ ਭੌਰਾਂ ਨੇ।
ਅੰਬਰ ਡੋਲਿਆ ਧਰਤੀ ਕੰਬੀ, ਦਸੋ ਦਸਾਹੀ ਪਾਉਣ ਲੱਗੇ। ਤੇਗ ਬਹਾਦਰ ਹਿੰਦ ਦੀ ਚਾਦਰ ਰੁੜ੍ਹਦੀ ਹਿੰਦ ਬਚਾਉਣ ਲੱਗੇ ਜੀ, ਰੁੜ੍ਹਦੀ ਹਿੰਦ ਬਚਾਉਣ ਲੱਗੇ।
ਹਿੰਦ ਧਰਮ ਦੇ ਬੇੜੇ ਦਾ ਅੱਜ ਬਣ ਕੇ ਤੁਰੇ ਮਲਾਹ ਦਾਤਾ, ਲਾਸਾਨੀ ਕੁਰਬਾਨੀ ਦੇ ਕੇ ਦੱਸਿਆ ਧਰਮ ਦਾ ਰਾਹ ਦਾਤਾ, ਦੱਸਿਆ ਧਰਮ ਦਾ ਰਾਹ ਦਾਤਾ।
ਸੀਸ ਪਵਿੱਤਰ ਧੜ ਦੇ ਨਾਲੋਂ ਜਦੋਂ ਅਲੱਗ ਕਰਾਉਣ ਲੱਗੇ, ਤੇਗ ਬਹਾਦਰ ਹਿੰਦ ਦੀ ਚਾਦਰ ਰੁੜ੍ਹਦੀ ਹਿੰਦ ਬਚਾਉਣ ਲੱਗੇ ਜੀ, ਰੁੜ੍ਹਦੀ ਹਿੰਦ ਬਚਾਉਣ ਲੱਗੇ।
ਤੇਗ ਬਹਾਦਰ ਜੀ ਕੇ ਚਲਤ ਮੇਂ, ਤੇਗ ਬਹਾਦਰ ਜੀ ਕੇ ਚਲਤ ਮੇਂ ਸਰਬ ਜਗਤ ਮੇਂ ਸੋਕ ਭਇਓ, ਹਾਇ ਹਾਇ ਸਭ ਜਗ ਭਇਓ ਤੇ ਜੈ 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 ਸੁਰ ਲੋਕ ਭਇਓ, ਜੈ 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 ਸੁਰ ਲੋਕ ਭਇਓ।
ਕਹੇ ਬੁੱਧ ਹਰਬੰਸ ਗੁਰੂ ਜੀ, ਜੋਤੀ ਜੋਤ ਸਮਾਉਣ ਲੱਗੇ।
ਤੇਗ ਬਹਾਦਰ ਹਿੰਦ ਦੀ ਚਾਦਰ ਰੁੜ੍ਹਦੀ ਹਿੰਦ ਬਚਾਉਣ ਲੱਗੇ ਜੀ, ਰੁੜ੍ਹਦੀ ਹਿੰਦ ਬਚਾਉਣ ਲੱਗੇ। ਤੇਗ ਬਹਾਦਰ ਹਿੰਦ ਦੀ ਚਾਦਰ ਰੁੜ੍ਹਦੀ ਹਿੰਦ ਬਚਾਉਣ ਲੱਗੇ। ਸਤਿਗੁਰ ਪਾਤਸ਼ਾਹ ਨੇ ਆਪਣੀ ਸ਼ਹਾਦਤ ਦੇ ਕੇ ਹਿੰਦੂ ਧਰਮ ਦੀ ਲਾਜ ਰੱਖੀ। ਉਸ ਵੇਲੇ ਅੰਬਰ ਰੋਇਆ, ਧਰਤੀ ਰੋਈ, ਕੁੱਲ ਜੀਆ ਜਨੌਰ ਰੋਇਆ। ਉਸ ਵੇਲੇ ਔਰੰਗਜ਼ੇਬ ਪਾਪੀ ਨੇ ਦਿੱਲੀ ਦੇ ਵਿੱਚ ਐਡਾ ਵੱਡਾ ਕਹਿਰ ਕਮਾਇਆ। ਸੋ ਇਹ ਸੀ ਦਰਦ ਭਰਿਆ ਇਤਿਹਾਸ ਗੁਰੂ ਤੇਗ ਬਹਾਦਰ ਮਹਾਰਾਜ ਦਾ। ਇਤਿਹਾਸ ਦਾ ਮਾਣ ਸਾਡੇ ਵੀਰਾਂ ਵੱਲੋਂ, ਮੇਰੀਆਂ ਭੈਣਾਂ ਵੱਲੋਂ, ਸਾਡਾ ਹਰਮਨ ਪਿਆਰਾ ਰਾਗੀ ਜੱਥਾ, ਉਹਨਾਂ ਵੱਲੋਂ ਵੀ ਆਪਣੇ ਪੁੱਤਰਾਂ ਨੂੰ ਆਸ਼ੀਰਵਾਦ ਭੇਜਿਆ। ਸਾਡੇ ਸਕੱਤਰ ਸਾਹਿਬ ਜੀ ਗੁਰੂ ਰੂਪ ਖਾਲਸਾ, ਉਹਨਾਂ ਵੱਲੋਂ ਬੜਾ ਮਾਣ ਬਖਸ਼ਿਆ। ਸਾਰੀਆਂ ਸੰਗਤਾਂ ਦਾ ਧੰਨਵਾਦ। ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਸੋ ਲਵਾਓ ਹਾਜ਼ਰੀ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।